ਇਕ ਕੁੜੀ ਸਹੁਰੇ ਘਰ ਜਾ ਕੇ ਤੇ ਆਪਣੇ ਪਤੀ ਤੇ ਆਪਣੇ ਸੱਸ ਸਹੁਰੇ ਨਾਲ ਲੜ ਕੇ ਤੇ ਆਪਦੇ ਪੇਕੇ ਘਰ ਆ ਜਾਂਦੀ ਆ, ਤੇ ਜਦੋਂ ਉਹਦਾ ਪਤੀ ਲੈਣ ਆਉਂਦਾ ਤੇ ਉਦੋਂ ਉਹਨੂੰ ਉਹ ਆਪਣੀ ਮਾਂ ਦੇ ਸੰਜੋਗ ਨਾਲ ਵਾਪਸ ਨਹੀਂ ਉਹਦੇ ਨਾਲ ਜਾਂਦੀ। ਫਿਰ ਕੁਛ ਟਾਈਮ ਠਹਿਰ ਕੇ ਉਹ ਕੁੜੀ ਆਪਣੇ ਕੁਛ ਰਿਸ਼ਤੇਦਾਰਾਂ ਨਾਲ ਮਿਲ ਕੇ, ਉਹਨਾਂ ਦੀ ਸਲਾਹ ਲੈ ਕੇ ਤਾਂ ਪਤੀ 'ਤੇ ਦਹੇਜ ਦਾ ਕੇਸ ਕਰ ਦਿੰਦੀ ਆ। ਜਦੋਂ ਕੇਸ ਕਰ ਦਿੰਦੀ ਹੈ ਤੇ ਫਿਰ ਉਹ ਕੇਸ ਭੁਗਤਣ ਤੋਂ ਬਾਅਦ ਉਸ ਮੁੰਡੇ ਨੂੰ ਸਜ਼ਾ ਮਿਲ ਜਾਂਦੀ ਆ। ਉਹ ਸਜ਼ਾ ਕੱਟ ਕੇ ਆਪਣੀ ਤੇ ਵਾਪਸ ਆ ਜਾਂਦਾ। ਉਹ ਆਪਣੇ ਘਰ ਦੂਸਰਾ ਵਿਆਹ ਕਰਾ ਕੇ, ਬੱਚੇ ਪੈਦਾ ਕਰਕੇ ਉਹ ਖੁਸ਼ੀ ਖੁਸ਼ਹਾਲੀ ਵਸਦਾ ਪਿਆ। ਫਿਰ ਉਹ ਕੁੜੀ ਸੋਚਦੀ ਆ ਕਿ ਕਾਸ਼, ਜੇ ਮੈਂ ਉੱਦਣ ਰਿਸ਼ਤੇਦਾਰਾਂ ਦੇ ਆਖੇ ਨਾ ਲੱਗਦੀ ਤੇ ਮੈਂ ਆਪਣੇ ਘਰ ਚਲੀ ਜਾਂਦੀ ਤੇ ਮੈਂ ਵੀ ਅੱਜ ਉੱਥੇ ਸੁਖੀ ਵਸਦੀ। ਇੱਥੇ ਹੁਣ ਮੈਂ ਨੌਕਰਾਣੀ ਬਣੀ ਪਈ ਹਾਂ, ਉੱਥੇ ਮੈਂ ਰਾਣੀ ਬਣ ਕੇ ਰਹਿਣਾ ਸੀ। ਇਹ ਮੈਂ ਜੋ ਕੀਤਾ, ਮੈਂ ਚੰਗਾ ਨਹੀਂ ਕੀਤਾ ਆਪੇ।